ਵੇ ਗੱਲ ਸੁਣ ਮੱਖਣਾ, ਡੋਣੇ ਦਿਆ ਟੱਕਣਾ। ਲੈ ਬਈ ਮੱਖਣ ਸਿਆਂ, ਆ ਗਿਆ ਈ ਤੇਰਾ ਟਿਕਾਣਾ।
ਆ ਗਿਆ ਤੇਰਾ ਟਿਕਾਣਾ।
ਟੇਕ ਖਵਾਜਾ ਪੀਰ ਨੂੰ ਮੱਥਾ ਤੇ ਕਰਦੇ ਕੰਮ ਸ਼ੁਰੂ। ਏ ਗੱਲ ਸੁਣ ਮੱਖਣਾ, ਡੋਣੇ ਦਿਆ ਟੱਕਣਾ। ਲੈ ਬਈ, ਅੱਜ ਕਰਦੇ ਦੁੱਧੋ ਦੁੱਧ। ਇੱਕ ਵਾਰੀ ਮੱਖਣ ਮੱਖਣ ਹੋ ਜੇ, ਹੈਂ। ਕਰ ਕਰਾਂ ਖਿਜ਼ਰ ਖਵਾਜ ਨੂੰ ਯਾਦ। ਮੱਖਣ ਸਿਆਂ, ਪਿਛਲੀ ਵਾਰੀ ਖਵਾਜਾ ਸਾਹਿਬ ਦੀ ਜ਼ਿਆਦੀ ਮਿਹਰ ਹੋ ਗਈ ਤੇ ਲੋਕ ਨਾਰਾਜ਼ ਹੋ ਗਏ ਸੀ ਤੇਰੇ ਨਾਲ। ਐਤਕੀਂ ਕਿਰਪਾ ਘੱਟ ਹੀ ਰੱਖੀਏ, ਲੋਕ ਵੀ ਨਾਰਾਜ਼ ਨਹੀਂ ਕਰਨੇ।
ਲੈ ਵੀ ਮੱਖਣਾ, ਅੱਜ ਨਹੀਂ ਬਚਦਾ ਤੈਨੂੰ ਤੇ ਅੱਜ ਦੱਸਦੇ ਆ ਵੀ ਤੂੰ ਲੋਕਾਂ ਨਾਲ ਕਰਨ ਡਿਆ ਠੱਗੀਆਂ।
ਆਖਰ ਤੂੰ ਵੀ ਰੱਬ ਨੂੰ ਜਾਨ ਦੇਣੀ ਆ ਤੇ ਕੀ ਮੂੰਹ ਵਿਖਾਵੇਂਗਾ ਜਾ ਕੇ, ਹੈਂ? ਵੈਸੇ ਤੇਰੇ ਨਾਲੋਂ ਵੀ ਤਗੜੇ ਇੱਥੇ ਠੱਗ ਤੁਰੇ ਫਿਰਦੇ ਆ, ਉਹਨਾਂ ਦਾ ਵੀ ਤੇ ਚੱਲਣ ਹੀ ਡਿਆ ਵਾ। ਚੱਲ ਕੋਈ ਨਹੀਂ ਖਵਾਜਾ ਸਾਹਿਬ, ਤੁਸੀਂ ਮਿਹਰਬਾਨ ਜੇ, ਤੁਸੀਂ ਨਾ ਹੋ ਤੇ ਮੇਰਾ ਤੇ ਕਾਰੋਬਾਰ ਨਾ ਚੱਲੇ। ਲੋਕ ਤੇਰੇ ਅੱਗੇ ਪਿੱਛੇ ਫਿਰਨ, ਹੈਂ ਕਰਾਂ, ਜਿੰਨੂੰ ਧਿਆਉਣਾ ਧਿਆ ਲਾ। ਲੈ ਵੀ ਬਸੰਤੀਏ, ਧਰਮਿੰਦਰ ਸਾਹਿਬ ਹੁਣਾਂ ਤੇ ਤੂੰ ਬੜੀ ਕਿਰਪਾ ਕੀਤੀ ਓ, ਮੇਰੇ ਤੇ ਵੀ ਕਰ ਦੇ ਕਿਰਪਾ, ਚਾੜ੍ਹ ਦੇ ਮੇਰੇ ਤੇ ਵੀ ਬਸੰਤੀ ਰੰਗ। ਇਹ ਆ ਹੇਮਾ ਕਾ ਦੂਧ ਸੁੱਕਾ। ਹੇਮਾ ਜੀ, ਤੁਸੀਂ ਮੇਰੇ ਜੇ ਹੁਣ ਬਸ। ਹਾਏ ਹਾਏ, ਹੇਮੂ ਖੁੱਲਣ ਨਹੀਂ ਡਈ ਹੈ। ਖੁੱਲ ਜਾ ਸਿਮ ਸਿਮ। ਆ ਵਾਧੂ ਆ। ਲੈ ਵੀ ਮੱਖਣਾ, ਹੋਰ ਨਹੀਂ ਜ਼ਿਆਦੇ ਤਗੜੇ ਕਰਨੇ, ਇਹ ਨਾ ਹੋਵੇ ਤਗੜੇ ਹੋ ਗਏ ਤੇ ਤੈਨੂੰ ਹੀ ਠੋਕਣ। ਵਾਧੂ ਆ।
ਤਗੜੇ ਹੋ ਗਏ ਤੈਨੂੰ।
ਲੈ ਵੀ ਮੱਖਣਾ, ਕੰਮ ਹੋ ਗਿਆ ਕੰਪਲੀਟ।
ਮੱਖਣਾ।
ਇਹ ਕਿਹੜਾ ਆ ਗਿਆ?
ਓ ਮੱਖਣ ਸਿਆਂ।
ਵੀਰ ਜੀ, ਕੀ ਹਾਲ ਜੇ?
ਕੀ ਹਾਲ ਚਾਲ ਆ?
ਵਧੀਆ ਜੀ ਵਧੀਆ। ਤੁਸੀਂ ਕਿੱਧਰੋਂ ਆਏ? ਮੈਂ ਵੇਖਿਆ ਨਹੀਂ ਤੁਹਾਨੂੰ।
ਇੱਥੇ ਹਾਂ ਮੈਂ ਵੀ। ਇਹ ਕੀ ਬਣ ਡਿਆ ਵਾ?
ਵੇਖ ਲਾ, ਦੁੱਧ ਪਾਉਣ ਚੱਲਿਆ ਸੀ ਪਿੰਡ ਨੂੰ।
ਦੁੱਧ ਚੰਗਾ ਤੂੰ ਪਿੰਡ ਨੂੰ ਪਾਉਣ ਚੱਲਿਆ ਵਾ, ਤੇ ਆਹ ਕੀ ਕਰਨ ਡਿਆ ਜਿਹੜਾ ਚਬੱਚੇ ਤੇ ਕਰਨ ਡਿਆ?
ਨਿਆਣੇ ਪਾਲਣ ਡਏ ਆ ਕਿ।
ਕਿੱਥੇ ਆ ਨਿਆਣੇ?
ਨਿਆਣੇ ਗੁਰੂਆ ਘਰ ਆ, ਮੈਂ ਕਿਹੜਾ ਬਿੱਲੀ ਆ ਕਿ ਜਿਹੜਾ ਨਾਲ ਚੁੱਕੀ ਫਿਰਨ ਡਿਆ ਆ ਭਲਵਾਨਾ।
ਤੇ ਮੱਖਣਾ, ਆਹ ਕੀ ਆ? ਆਹ ਪੁੱਛਣ ਡਿਆ ਮੈਂ।
ਉਹ ਇਹਦਾ ਨਹੀਂ ਪਤਾ, ਇਹ ਆਪਣੀ ਹੇਮਾ ਮਾਲਣੀ। ਮੈਨੂੰ ਲੱਗਦਾ ਭਲਵਾਨਾ ਤੂੰ ਫਿਲਮਾਂ ਨਹੀਂ ਵੇਖਣਾ। बसंती इन कुत्तों के सामने मत नाचना।
ਉਹ ਤੇ ਠੀਕ ਆ, ਪਰ ਮੈਂ ਤੈਨੂੰ ਆਹ ਪੁੱਛਦਾ ਕਿ ਇਹਦੇ ਚ ਪਾਇਆ ਕੀ ਆ, ਜਿਹੜਾ ਕੰਮ ਕਰਨ ਡਿਆ, ਜਿਹੜਾ ਰਲਾਉਣ ਡਿਆ ਵਾ ਇਹਦੇ ਵਿੱਚ?
ਉਹ ਭਲਵਾਨਾ, ਐਚ ਆ ਗਿੱਲਾ ਤੇ ਐਚ ਵੀ ਗਿੱਲਾ ਵਾ। ਹਾਂ। ਠੀਕ ਆ, ਆਹ ਵਾ ਸੁੱਕਾ, ਸੁੱਕਾ ਦੁੱਧ ਪਾ ਕੇ ਮੈਂ ਜਰਾ ਕਿ ਇਹਨਾਂ ਨੂੰ ਬਰਾਬਰ ਕਰ ਦਿੰਦਾ ਵਾ।
ਬਰਾਬਰ ਤੇ ਕਰਨਾ। ਦੁੱਧ ਕਿੰਨੇ ਨੂੰ ਕਿਲੋ ਵੇਚਦਾ, ਪਹਿਲਾਂ ਮੈਨੂੰ ਇਹ ਗੱਲ ਦੱਸ।
60 ਰੁਪਈਏ।
60 ਰੁਪਈਏ ਦੇ ਪਿਓਰ ਦੁੱਧ ਦੇ ਤੂੰ ਪੈਸੇ ਲੈਣ ਡਿਆ ਵਾ ਤੇ ਗੁਰੂਆ ਦੇਣ ਉਹਨਾਂ ਨੂੰ ਤੂੰ ਜਾਅਲੀ ਡਿਆ ਵਾ, ਦੁੱਧ ਨਕਲੀ ਬਣਾ ਬਣਾ ਕੇ ਦੇਣ ਡਿਆ।
ਗੁਰੂਆ, ਜਾਅਲੀ ਨਹੀਂ ਆ। ਪਹਿਲੀ ਗੱਲ ਮੈਨੂੰ ਇਹ ਦੱਸ, ਕੋਈ ਪਿਓਰ ਚੀਜ਼ ਮਿਲਦੀ ਆ?
ਪਿਓਰ ਤੇ ਮਿਲਦੀ ਨਹੀਂ, ਪਰ ਪੈਸੇ ਤੇ ਤੈਨੂੰ ਪਿਓਰ ਹੀ ਦੇਣ ਡਿਆ ਆ ਨਾ ਉਹ।
ਪਿਆ ਕੇ ਪਿਓਰ ਉਹਨਾਂ ਨੂੰ ਤੇ ਬਿਮਾਰ ਥੋੜਾ ਕਰਨੇ। ਮੈਨੂੰ ਆਪਣਾ ਗਾਹਕਾਂ ਦਾ ਬੜਾ ਕੁਝ ਸੋਚਣਾ ਪੈਂਦਾ ਵਾ, ਤੈਨੂੰ ਕੀ ਪਤਾ ਵਾ?
ਸੁੱਕਾ ਦੁੱਧ ਜਿਹੜਾ ਵਾ, ਇਹ ਬਹੁਤ ਵਧੀਆ ਵਾ, ਇਹ ਲੋਕਾਂ ਦੀ ਛਾਤੀ ਤੇ ਜੰਮਣਾ ਵਾ ਜਿਹਨੇ ਪੀ ਲਿਆ।
ਭਲਵਾਨ ਜੀ, ਇਹ ਨਹੀਂ ਜੰਮਣਾ, ਇਹ ਹੇਮੂ ਦਾ ਦੁੱਧ ਆ ਪੂਰਾ ਵਧੀਆ, 100 ਰੁਪਈਏ ਦਾ ਪੈਕਟ ਆਉਂਦਾ ਵਾ। ਗੁਰੂਆ, ਮੇਰੇ ਤੋਂ ਦੁੱਧ ਤੇ ਲੈ ਕੇ ਵੇਖ, ਦੁੱਧ ਤੇ ਭਰ ਤੂੰ ਪਾਈਆ ਨਹੀਂ ਲੈਂਦਾ, ਤੂੰ ਦੁੱਧ ਮੇਥੋਂ ਕੀ ਲੈਣਾ?
ਤੇਰੇ ਕੋਲ ਦੁੱਧ ਕੀ ਲਈਏ ਆ, ਤੂੰ ਪਾਣੀ ਦੇ ਪਾਉਣਾ ਆਖਰਾਂ ਦਾ। ਤੇ ਮੈਨੂੰ ਪਹਿਲਾਂ ਤੂੰ ਬੇਈਮਾਨ ਲੱਗਦਾ ਹਾਂ ਬੰਦਾ, ਵੀ ਬੇਈਮਾਨ ਹੀ ਆ ਤੂੰ।
ਉਹ ਇੱਥੇ ਇਮਾਨਦਾਰ ਕੌਣ ਆ ਭਲਵਾਨਾ? ਸਾਰੇ ਏਦਾਂ ਹੀ ਚੱਲਣ ਡਿਆ ਵਾ। ਆਹ ਜਿਹੜਾ ਲੈਂਦੇ ਜੇ ਨਾ ਤੁਸੀਂ ਬਿੱਟੂ ਦੋਧੀ ਕੋਲੋਂ, ਮੈਨੂੰ ਜ਼ਿਆਦਾ ਪਾਣੀ ਪਾਉਂਦਾ ਵਾ, ਮੈਂ ਤੇ ਅੱਧੀ ਬਾਲਟੀ ਪਾਈ, ਉਹ ਪੂਰੀ ਭਰ ਕੇ ਪਾਉਂਦਾ ਵਾ।
ਬਿੱਟੂ ਦੋਧੀ।
ਕੋਈ ਨਹੀਂ ਆ, ਇਹ ਪਾਣੀ ਦਾ ਤੇ ਪਤਾ ਲੱਗ ਜੂਗਾ ਉਹਦੇ ਦਾ ਵੀ ਆ। ਤੈਨੂੰ ਪਹਿਲਾਂ ਮੈਂ ਤੇਰੀ ਵੀਡੀਓ ਵਿਖਾਉਣਾ ਜਾ ਕੇ ਜਰਾ ਕੁ ਲੋਕਾਂ ਨੂੰ।
ਆਹ ਵੀਡੀਓ ਬਣਾਈ ਓ?
ਆਹੋ।
ਵੀਡੀਓ ਬਣਾਈ।
ਵਿਖਾ।
ਆ ਵੇਖ ਲਾ।
ਖਾ ਕਿੱਦਾਂ ਦੀ ਬਣਾਈ ਓ।
ਕਿੱਦਾਂ ਦੀ ਬਣਾਈ?
ਹਾਂ ਭਲਵਾਨਾ, ਕਹਿਣ ਤਾਂ ਤੂੰ ਸਹੀ ਡਿਆ, ਮੈਂਗੋ ਹੀ ਆਏ, ਪਰ ਇਹ ਸਹੀ ਨਹੀਂ ਬਣੀ, ਡਿਲੀਟ ਕਰ ਦੇ, ਦੁਬਾਰੇ ਬਣਾ ਲਾ।
ਹਾਂ,
ਇਹ 'ਚ ਤਾਂ ਪੂਰਾ ਮੇਰਾ ਕੱਦ ਕਾਠ ਨਹੀਂ ਵਧੀਆ ਆਉਣ ਡਿਆ,
ਕਾਹ ਕਰਨੇ
ਬੜਾ ਚਲਾ ਗਿਆ ਤੂੰ।
ਮੇਰਾ ਮੂੰਹ ਨਹੀਂ ਉਹ ਸਹੀ ਆਉਣ ਡਿਆ। ਮਿਹਨਤ ਵਾਲੀ ਗੱਲ ਹੀ ਤੇ ਨਹੀਂ, ਡਿਲੀਟ ਕਰ, ਦੁਬਾਰੇ ਬਣਾ ਲੈਨੇ ਆ।
ਆਹੋ, ਇੱਥੇ ਤੇ ਨਾਟਕ ਸ਼ੂਟ ਕਰਨੇ ਆ ਨਾ ਵੀ ਨਾਟਕ ਬਣ ਡਿਆ ਇੱਥੇ ਤੇਰੀ, ਦੁਬਾਰਾ ਬਣਾਓਗੇ, ਤੈਨੂੰ ਦੱਸਦਾ ਜਰਾ ਕੁ ਮੈਂ।
ਹੁਣ ਤੂੰ ਮੇਰੀ ਵੀਡੀਓ ਵਿਖਾਏਂਗਾ ਲੋਕਾਂ ਨੂੰ? ਭਰਾ ਨਾ ਏਦਾਂ ਕਰੇਗਾ ਹੁਣ?
ਆਹੋ, ਵਿਖਾਉਣੀ ਆ, ਹੋਰ ਵਿਖਾਉਣੀ ਨਹੀਂ ਆ? ਤੂੰ ਬੇਈਮਾਨੀ ਕਰਨ ਡਿਆ ਤੇ ਵਿਖਾਉਣੀ ਆ।
ਭਲਵਾਨਾ, ਕਿਤੇ ਮੈਂ ਕੱਲਾ ਹੀ ਥੋੜਾ ਬੇਈਮਾਨੀ ਕਰਨ ਡਿਆ ਵਾ। ਇੱਥੇ ਤੇ ਵੱਡੇ ਵੱਡੇ ਲੀਡਰ ਕੁੜਿਆ ਦੇਸ਼ ਲੁੱਟ ਕੇ ਖਾ ਗਏ ਆ।
ਹਾਂ,
ਨਸ਼ੇ ਵੇਚਣ ਵਾਲਿਆਂ ਨੂੰ ਤੂੰ ਡੱਕਣ ਨਹੀਂ ਡਿਆ, ਲੋਕੀ ਸਪਰੇਆਂ ਕਰੀ ਜਾਣ ਡੇ ਆ ਪੈਲੀਆਂ 'ਚ, ਹੈਂ। ਉਹ ਤਾਂ ਨਿਰਾ ਹੀ ਜਾ ਰਿਹਾ ਆ, ਤਾਂ ਫੇਰ ਮੈਂ ਦੁੱਧ ਦੀ ਥਾਂ ਦੁੱਧ ਪਾਉਣ ਡਿਆ ਵਾਂ। ਮੇਰੇ ਤੇ ਤੂੰ ਆਣ ਕੇ ਪੱਤਰਕਾਰ ਬਣਿਆ ਵਾ।
ਪਰ ਨਹੀਂ ਯਾਰ, ਇਹ ਗੱਲ ਮਾੜੀ ਆ। ਵੇਖ ਮੇਰਾ ਭਰਾ, ਇੱਕ ਮੇਰੀ ਗੱਲ ਸੁਣ, 5 ਰੁਪਈਏ ਮੱਖਣਾ ਵੱਧ ਲੈ ਲਾ ਲੋਕਾਂ ਕੋਲੋਂ, ਪਰ ਇਹ ਚੀਜ਼ ਨਾ ਕਰ।
ਨਹੀਂ ਦਿੰਦੇ ਪੰਜ ਵੱਧ, ਇਹ ਤਾਂ 60 ਦੇਣ ਲੱਗੇ ਰੋਂਦੇ ਆ। ਫੇਰ ਮੈਂ ਕੀ ਕਰਾਂ? ਇਹੋ ਕੁਝ ਹੀ ਕਰੂੰਗਾ ਮੈਂ। ਡੰਗਰਾਂ ਨੂੰ ਵੰਡ ਵੁੰਡ ਨਹੀਂ ਪਾਉਣੀ ਹੁੰਦੀ ਤੇ ਮੁੱਲ ਪੱਠੇ ਵੀ ਲੈ ਲਏ ਆ, ਉਹਨਾਂ ਨੂੰ ਕਿੱਥੋਂ ਪੈਸੇ ਦੇਣੇ ਅਸੀਂ?
ਸੱਟ ਦੇ ਕਰਾਉਂਦੇ ਆ।
ਉਹ ਮੁੱਲ ਤੇ ਲੈ ਲਿਆ, ਪਰ ਵੇਖ ਰੱਬ ਨੂੰ ਮੰਨਦਾ ਵਾ ਮੱਖਣਾ?
ਮੰਨਦਾ ਵਾਂ ਭਲਵਾਨਾ,
ਪਾਣੀ ਤੂੰ ਦੁੱਧ ਚ ਪਾਈ ਜਾਣਾ ਤੇ ਨਾਂ ਰੱਖਿਆ ਮੱਖਣ। ਰੱਬ ਆਂਦਾ ਵਾ ਦਹਾਂ ਨੌਵਾਂ ਦੀ ਕਿਰਤ ਕਰਨੀ ਚਾਹੀਦੀ ਆ।
ਦਹਾਂ ਨੌਵਾਂ ਦੀ ਕਿਰਤ ਕਰਨੀ ਚਾਹੀਦੀ ਆ ਭਲਵਾਨਾ, ਫੇਰ ਤੇ ਮੇਰੀ ਦਹਾਂ ਨੌਵਾਂ ਦੀ ਕਿਰਤੀ ਹੋਈ ਏ।
ਕਰਨਾ ਰੱਖਣਾ
ਇਹ ਤੇਰੀ ਦਹਾਂ ਨੌਵਾਂ ਦੀ ਕਿਹੜੀ ਕਿਰਤ ਆ?
ਗੁਰੂਆ, ਜਦੋਂ ਅਸੀਂ ਡੰਗਰ ਚੋਂਦੇ ਆ ਨਾ, ਸਾਰਾ ਟੱਬਰ ਘੇਰੇ ਘੇਰੇ ਖਲੋਤੇ ਹੁੰਦੇ ਆ, ਤੇ ਜਦੋਂ ਮੈਂ ਧਾਰ ਐ ਕੱਢਦਾ ਵਾਂ ਤੇ ਮੇਰੀ ਦਹੀਂ ਉਂਗਲਾਂ ਦੁਖਦੀਆਂ ਹੀ ਓ।
ਹਾਂ ਹਾਂ, ਵਾਹ ਵੀ ਤੇਰੇ ਮੱਖਣਾ, ਬੜਾ ਰਲਾਇਆ ਹੀ ਆਈਡੀਆ ਹੈ।
ਹੋਰ ਗੁਰੂਆ, ਡੰਗਰ ਚੋਣੇ ਕਿਤੇ ਸੌਖੇ ਪਏ ਆ? ਪੂਰਾ ਨਹਾਉਣ ਹੋ ਜਾਂਦਾ ਜਦੋਂ ਮੈਂ ਡੰਗਰ ਚੋਣਾ ਵਾਂ।
ਸੌਖੇ ਵੀ ਕਿਤੇ।
ਵੇਖ ਮੱਖਣਾ,
ਸਹੀ ਹੈ।
ਹਾਂਜੀ।
ਦੁੱਧ ਵੇਖ ਤੂੰ ਜਿਹੜਾ ਇਦਾਂ ਬਣਾਉਂਗਾ, ਕੋਈ ਬੰਦਾ ਬਿਮਾਰ ਹੋਊਗਾ ਜਿਹੜੇ ਤੇਰੇ ਕੋਲ ਦੁੱਧ ਲੈਂਦੇ ਆ, ਉਹ ਜਦੋਂ ਖਾਣ ਵਾਲੇ ਨਾ ਰਹਿਣਗੇ ਤੇ ਕਿਹਨੂੰ ਵੇਚਾਂਗੇ ਦੁੱਧ ਆਪਾਂ? ਤੇ ਇਹ ਕਰਕੇ ਮੇਰਾ ਵੀਰ ਬੇਈਮਾਨੀ ਛੱਡ ਦੇ, ਸਿੱਧੇ ਰਾਹ ਤੇ ਆ ਜਾ।
ਕਿਹਨੂੰ ਵੇਚਾਂਗੇ ਦੁੱਧ?
ਓਹੋ ਹੋ ਹੋ ਭਲਵਾਨਾ, ਮੈਂ ਇੰਨਾ ਗੁਨਾਹ ਕਰਨ ਡਿਆ,
ਹੂੰ। ਓਏ ਹੋਏ ਹੋਏ।
ਹਾਂ
ਅੱਜ ਤੇ ਤੂੰ ਮੇਰੀਆਂ ਅੱਖਾਂ ਖੋਲਤੀਆਂ ਏ। ਲੈ ਫਿਰ ਮੈਨੂੰ ਮੇਰੇ ਰਿਜ਼ਕ ਦੀ ਸਹੁੰ, ਜੇ
ਫਿਰ
ਹਾਂ,
ਮੈਂ ਇੱਥੋਂ ਆਦੋਗਾ ਪਾਣੀ ਪਾਵਾਂ, ਅੱਗਿਓਂ ਹੀ ਪਾਉਂਗਾ।
ਅੱਛਾ, ਮਤਲਬ ਪਾਣੀ ਪਾਉਣੋਂ ਨਹੀਂ ਆਪਾਂ ਹਟਣਾ, ਜਗ੍ਹਾ ਬਦਲ ਲੈਣੀ ਆ।
ਭਲਵਾਨਾ ਕੀ ਹੁਣ ਯਾਰ ਮੈਂ ਮਰ ਜਾ?
ਇਹ ਲਿਖੋ ਅੱਛਾ।
ਤੈਨੂੰ ਕਹਿਣ ਤੇ ਡਿਆ ਵਾਂ ਕਿ ਇੱਥੋਂ ਮੈਂ ਨਹੀਂ ਪਾਣੀ ਭਰਦਾ।
ਮਰ ਜਾ।
ਤੈਨੂੰ ਮੈਂ ਘੀਸੀਆਂ ਕਰ ਕਰਕੇ ਵਿਖਾਦਾ ਇੱਥੇ। ਹੁਣ ਮੇਰੀ ਵੀਡੀਓ ਡਿਲੀਟ ਕਰ ਦੇ।
ਇਸੇ ਕਰ ਕਰ ਖਾ।
ਕਿੰਨੀ ਕਰੀ ਤੈਨੂੰ ਬਣਾ ਐਵੇਂ ਨਿਆਣਾ ਇਹ ਕਿੰਨਾ ਮਾਸਾ ਮੋਟਾ ਨਹੀਂ ਆ ਤੂੰ।
ਹਾਂ
ਦੁੱਧ ਮੇਰੇ ਤੋਂ ਲੈਣਾ ਵਾ ਹੁਣ ਤੂੰ, ਮੈਂ ਵਧੀਆ ਦੁੱਧ ਤੈਨੂੰ ਦੇ ਕੇ ਜਾ ਕਰ।
ਹੂੰ,
ਕਰ ਦੇ ਡਿਲੀਟ ਕਰ।
ਉਹ ਭਰਾਵਾ ਮੱਖਣਾ, ਇਹ ਤੂੰ ਮਸਾਲੇ ਨਾ ਲਾ ਮੇਰਾ ਭਰਾ, ਪਰ ਮੈਂ ਤੈਨੂੰ ਗੱਲ ਇਹ ਕਵਾਂ ਕਿ ਅੱਜ ਮੈਂ ਹੁਣ ਤੂੰ ਮੈਂ ਅੱਖੀਂ ਤੈਨੂੰ ਪਾਉਂਦੇ ਵੇਖ ਲਿਆ ਵਾ, ਠੀਕ ਆ?
ਹਾਂ
ਇਹ ਦੁੱਧ ਤੈਨੂੰ ਡੋਲਣਾ ਪੈਣਾ ਹੀ ਆ।
ਹਾਏ ਗੁਰੂਆ, ਏਦਾਂ ਤਾਂ ਨਾ ਕਰ, ਮੈਂ ਮੇਰੇ ਦਹੀਂ ਘਰੀ ਦੁੱਧ ਜਾਣਾ ਵਾ, ਅੱਧਾ ਪਿੰਡ ਮੈਂ ਰਜਾਉਣਾ ਵਾ। ਜਾਲੀ ਤੇ ਗੁਰੂਆ 5-7 ਕਿਲੋ ਹੀ ਆ, ਬਾਕੀ ਤੂੰ ਮੇਰਾ 20 ਕਿਲੋ ਓਰੀਜਨਲ ਵੀ ਢਲਾ ਦੇਣਾ ਵਾ।
ਤੇ ਡੋਲਣਾ ਹੀ ਪੈਣਾ, ਤੂੰ ਉਹਦੇ ਵਿੱਚ ਰਲਾ ਲਿਆ ਵਾ।
ਏਦਾਂ ਨਾ ਭਲਵਾਨਾ ਕਰ। ਭਲਵਾਨਾ ਵੇਖੀ, ਡੋਲਣ ਦੀ ਨਹੀਂ ਲੋੜ ਪੈਣੀ ਏ। ਜਿਹੜਾ ਪਾਣੀ ਭਾਰਾ ਹੁੰਦਾ ਨਾ, ਸਿਆਣੇ ਆਂਦੇ, ਤੇ ਪਾਣੀ ਆ ਜਿਹੜਾ ਉਹ ਥੱਲੇ ਬਹਿ ਗਿਆ ਵਾ, ਦੁੱਧ ਉੱਤੇ ਆ ਗਿਆ ਵਾ।
ਹਾਂ ਹਾਂ,
ਮੈਂ ਉੱਤੋਂ ਉੱਤੋਂ ਪੁਣ ਪੁਣ ਕੇ ਪਾ ਦੂੰ ਤੇ ਪਾਣੀ ਵਾਲਾ ਥੱਲੇ ਰਹਿ ਜਾਣਾ।
ਅੱਛਾ, ਤੇ ਪਾਣੀ ਵਾਲਾ ਰਹਿਣ ਦੂੰਗਾ। ਬੱਲੇ ਉਹ ਤੇਰੇ ਸਿਆਣਿਆ, ਤੇਰਾ ਨਾਮ ਮੱਖਣ ਕਿੰਨੇ ਰੱਖਿਆ, ਮੈਨੂੰ ਪਹਿਲਾਂ ਇਹ ਗੱਲ ਦੱਸ। ਹੈਂ,
ਗੁਰੂਆ ਵੇਖਿਆ, ਮੂੰਹ ਭਰ ਜਾਂਦਾ ਮੱਖਣ। ਮੇਰੀ ਬੀਬੀ ਨੇ ਨਾਂ ਰੱਖਿਆ ਸੀ ਮੱਖਣ।
ਤੇ ਤਦੇ ਮੱਖਣ ਨੂੰ ਲਾਜ ਲਾਉਂਦੇ ਆ। ਇਹ ਜੇ ਵੀਡੀਓ ਡਿਲੀਟ ਕਰਾਉਣੀ ਆ ਨਾ, ਤੇ ਮੱਖਣਾ ਦੁੱਧ ਰੋੜ੍ਹਨਾ ਪੈਣਾ ਈ। ਇਹ ਇੱਕੋ ਹੀ ਸ਼ਰਤ ਈ, ਮੈਂ ਵੀ ਸਹੁੰ ਖਾ ਲਈ ਇਸ ਗੱਲ ਦੀ ਕਿ ਦੁੱਧ ਅੱਜ ਡਲਾਉਣਾ ਪੈਣਾ।
ਤੂੰ ਪਹਿਲਾਂ ਉਂਗਲ ਰੱਖ ਲੈ।
ਆਹ ਵੇ ਡਿਲੀਟ ਵਾਲੇ ਤੇ ਉਂਗਲ ਉਸੇ ਵੇਲੇ ਹੋ ਗਈ ਕਿ ਡਿਲੀਟ।
ਡਿਲੀਟ ਕਰਨੀ ਆ। ਤੈਨੂੰ ਵੱਡੇ ਮਹਾਰਾਜ ਦੀ ਸਹੁੰ ਈ।
ਸਹੀ ਆ, ਡੋਲ੍ਹ ਦੇ, ਕੋਈ ਨਹੀਂ, ਡਿਲੀਟ ਕਰ। ਆਹ ਵੇਖ, ਡਿਲੀਟ ਤੇਰੇ ਸਾਹਮਣੇ ਰੱਖਤੀ ਉਂਗਲ। ਚੱਲ ਕਰ।
ਚਲੋ ਹੇਮਾ ਜੀ, ਹੁਣ ਤੁਸੀਂ ਉੱਠ ਜਾਓ ਇੱਥੋਂ। ਮੇਰੀ ਖੱਬੀ ਅੱਖ ਸਵੇਰ ਦੀ ਫੜਕਣ ਡਈ ਤੇ ਤੁਸੀਂ ਵੀ ਨਹੀਂ ਮੈਨੂੰ ਦੱਸਿਆ ਕਿ ਕੋਈ ਅਨਰਥ ਹੋਣ ਵਾਲਾ ਵਾ। ਵੇਲੋ ਹੋ ਗਿਆ ਨਾ।
ਚੱਲ ਆ ਡੋਲ੍ਹ ਦੁੱਧ, ਨਖਰੇ ਨਾ ਕਰ। ਉਹ ਲਿਆ ਫੜਾ ਇੱਧਰ, ਕੀ ਨਖਰੇ ਕਰੀ ਜਾਂਦੇ ਆ, ਪਰੇ ਇਹਨੂੰ ਵੀ ਸੁੱਟ ਪਰੇ।
ਓ ਗੁਰੂਆ, ਕਿਉਂ ਆਪਣੇ ਹੱਥ ਖਰਾਬ ਕਰਨ ਡਿਆ ਵਾ? ਹਾਂ। ਮੈਂ ਆਪੇ ਸੁੱਟੂੰਗਾ ਕਿਤੇ ਦੂਰ ਰੂੜੀ। ਚਲੋ ਹੇਮਾ ਜੀ, ਤੁਸੀਂ ਹੁਣ ਡੱਬੇ 'ਚ ਆਰਾਮ ਕਰ ਲਓ। ਇਹ ਤੇ ਹੁਣ ਤੂੰ ਗੱਲ, ਹੁਣ ਆਪਾਂ ਨੂੰ ਹੇਮਾ ਜੀ ਛੱਡ ਕੇ ਤੇ ਮਾਦਰੀ ਲੱਗਦਾ ਲਿਆਉਣੀ ਪੈਣੀ ਆ। ਢੋਲਾ ਰੇ ਢੋਲਾ ਰੇ।
ਹਾਂ, ਢੋਲਾ ਰੇ ਢੋਲਾ ਰੇ ਕਰੋ ਹੁਣ ਇੱਕ ਵਾਰੀ।
ਭਲਵਾਨਾ, ਮਾਰੀ ਤੇ ਤੂੰ ਮੇਰੇ ਢਿੱਡੇ ਲੱਤ ਈ ਆ ਉਦਾਂ।
ਉਹ ਲੱਤ ਦੀ ਗੱਲ ਨਹੀਂ, ਤੈਨੂੰ ਵੀ ਗਾਂਹ ਤੋਂ ਪਤਾ ਲੱਗਦਾ ਰਹੂਗਾ। ਨਾਲੇ ਆ ਬਸੰਤੀ ਵਾਲੇ ਪੈਕਟ ਜਿਹੜੇ ਨਾ, ਇਹ ਲਿਆਉਣੇ ਛੱਡ ਦੇ, ਠੀਕ ਆ?
ਗੁਰੂਆ, ਕਿੰਨਾ ਦੁੱਧ ਤੂੰ ਖਰਾਬ ਕਰਾ ਦੇ ਲੱਗਾ ਵਾ।
ਇਹ ਤੈਨੂੰ ਡੋਲ੍ਹਣਾ ਪੈਣਾ, ਇੱਧਰ ਸੁੱਟ, ਸੂਏ ਵੱਲ ਨੂੰ ਸੁੱਟ ਦੇ ਪਰੇ, ਨਹੀਂ ਤੇ।
ਭਲਵਾਨ ਜੀ, ਮੇਰਾ ਤੇ ਜੇਰਾ ਨਹੀਂ ਜੇ ਪੈਣ ਡਿਆ ਡੋਲ੍ਹਣ ਨੂੰ। ਫੜ ਹੱਥ ਤੇ ਪਵਾ ਨਾਲ।
ਚੱਲ।
ਗੁਰੂਆ, ਰੱਬ ਕਰੇ ਭਲਵਾਨਾ, ਐ ਤੋਂ ਗਾਂਹ ਤੂੰ ਨਾ ਮੇਰੇ ਮੱਥੇ ਲੱਗ ਜੇ। ਲੈ ਵੀ ਭਲਵਾਨਾ, ਨੁਕਸਾਨ ਤੇ ਤੂੰ ਮੇਰਾ ਕਰਾਤਾ ਈ ਓ, ਤੇ ਮੇਰੀ ਹੁਣ ਵੀਡੀਓ ਵੀ ਡਿਲੀਟ ਕਰ।
ਉਹ ਫੋਨ ਚਲਾਉਣਾ ਆਉਂਦਾ ਤੈਨੂੰ?
ਆਉਂਦਾ ਵਾ, ਨਿਆਣਿਆਂ ਨੂੰ ਆਉਂਦਾ, ਮੈਨੂੰ ਵੀ ਆਉਂਦਾ।
ਆ ਲੈ ਫਿਰ। ਉਹ ਲੈ, ਓਏ, ਆਹ ਤੇ ਨੈਟ ਤੇ ਪੈ ਗਈ ਆ।
ਹਾਏ, ਨੈਟ ਤੇ ਪਾਤੀ ਮੇਰੀ ਵੀਡੀਓ?
ਆਹ ਤੇ ਨੈਟ ਤੇ ਪੈ ਗਈ, ਹੁਣ ਕੀ ਕਰੀਏ?
ਹਾਏ ਵੀਰ ਜੀ, ਜਿੱਥੋਂ ਵੀ ਮੇਰੀ ਇਹ ਵੀਡੀਓ ਚਲ ਗਈ ਆ ਨਾ, ਡਿਲੀਟ ਕਰ ਦਿਓ। ਇਹ ਕਿਸੇ ਵਿਰੋਧੀ ਦੋਧੀ ਨੇ ਮੇਰਾ ਮੂੰਹ ਲਾ ਕੇ ਤੇ ਮੇਰੀ ਵੀਡੀਓ ਪਾਤੀ ਆ। ਜਿੱਥੋਂ ਵੀ ਜਾਵੇ ਤੇ ਵੀਰ ਮੇਰੇ ਡਿਲੀਟ ਕਰ ਦਿਓ। ਹਾਏ ਓ ਭਲਵਾਨਾ, ਤੇਰਾ ਬਹਿ ਜੇ ਬੇੜਾ, ਮੇਰੀ ਵੀਡੀਓ ਨੈਟ ਤੇ ਪਾਤੀ ਓ।
ਸਿਰਾ ਵੀਡੀਓ ਯਾਰ। ਜਿਹੜੇ ਨਵੇਂ ਚੈਨਲ ਜੁੜੇ ਜੇ, ਸਬਸਕ੍ਰਾਈਬ ਕਰ ਦਿਓ, ਠੀਕ ਹੈ? ਸਬਸਕ੍ਰਾਈਬ ਕਰਕੇ, ਕਮੈਂਟ ਕਰਕੇ, ਲਾਈਕ ਕਰ ਦਿਓ, ਠੀਕ ਹੈ ਜੀ? ਦੱਸੋ ਕਿੱਦਾਂ ਵੀਡੀਓ ਲੱਗੀ ਆ, ਤੇ ਫਿਰ ਆਪਾਂ ਹੋਰ ਵੀਡੀਓ ਨਵੇਂ ਨਵੇਂ, ਦੱਸੋ ਕਿੱਦਾਂ ਦਾ ਕੰਟੈਂਟ ਲਿਆਈਏ, ਕਿੱਦਾਂ ਦੀ ਵੀਡੀਓ ਲਿਆਈਏ, ਦੱਸਿਓ, ਠੀਕ ਹੈ ਜੀ? ਤੇ ਆਪਾਂ ਵਧੀਆ ਵਧੀਆ ਵੀਡੀਓ ਲਿਆਵਾਂਗੇ, ਠੀਕ ਹੈ ਜੀ? ਓਕੇ ਜੀ, thank you.